ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਆਉਣ ਤੇ ਸਵਾਗਤ ਕਰਨਾ ਤੇ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਜੋ ਸ਼ਹਿਰ ਦੇ ਵਿੱਚ ਇੱਕ ਜਿਹੜਾ ਮੈਟਰ ਚੱਲਦਾ ਆ ਲੜਕੀ ਦੇ ਨਾਲ ਛੇੜਛਾੜ ਦਾ, ਉਸ ਦੇ ਸੰਬੰਧ ਦੇ ਵਿੱਚ ਜੋ ਸਿੱਖ ਜਥੇਬੰਦੀਆਂ ਵੱਲੋਂ ਹੁਣ ਤੱਕ ਦੀ ਜਿਹੜੀ ਉਹਨਾਂ ਦੇ ਜਾਣਕਾਰੀ ਸਾਹਮਣੇ ਆਈ ਆ, ਉਹ ਜਾਣਕਾਰੀ ਦੇ ਕਾਰਨ ਹੀ ਅਸੀਂ ਜਿਹੜਾ ਜੋ ਆਪਾਂ ਪ੍ਰਸ਼ਾਸਨ ਦੇ ਨਾਲ ਵੀ ਤੇ ਜਥੇਬੰਦੀਆਂ ਆਪਸ ਵਿੱਚ ਵੀ ਜੋ ਤਾਲਮੇਲ ਕਰ ਰਹੀਆਂ ਆ, ਉਹਦੇ ਵਿੱਚ ਅਸੀਂ ਜਿਹੜਾ ਆ ਕਿਸੇ ਵੀ ਧਿਰ ਦੇ ਵਿੱਚ ਨਹੀਂ ਹੈਗੇ। ਅਸੀਂ ਜਿਹੜਾ ਸੱਚਾਈ ਨੂੰ ਪ੍ਰਗਟ ਕਰਨ ਦੇ ਲਈ ਜਾਂ ਸੱਚਾਈ ਨੂੰ ਸਾਹਮਣੇ ਲਿਆਉਣ ਦੇ ਲਈ ਅੱਜ ਤੱਕ ਜਿਹੜੀ ਇਹੋ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਆ। ਲੇਕਿਨ ਕੁਝ ਜਿਹੜੇ ਆ ਗੈਰ ਜ਼ਿੰਮੇਵਾਰ ਬੰਦੇ ਆ ਤੇ ਸ਼ਰਾਰਤੀ ਬੰਦੇ ਆ, ਖਾਸ ਤੌਰ ਤੇ ਦਲ ਖਾਲਸਾ ਜਥੇਬੰਦੀ ਤੋਂ ਜ਼ਿਲ੍ਹਾ ਪ੍ਰਧਾਨ ਬਲਜਿੰਦਰ ਸਿੰਘ ਤੇ ਇੱਕ ਬਜਰੰਗ ਦਲ ਤੋਂ ਪਰਮਜੀਤ ਸਿੰਘ ਫੌਜੀ, ਇਹਨਾਂ ਨੇ ਜਿਸ ਤਰੀਕੇ ਦੇ ਨਾਲ ਸਾਡੀਆਂ ਸਿੱਖ ਜਥੇਬੰਦੀਆਂ ਤੇ ਜਿਹੜਾ ਦੋਸ਼ ਲਾਏ ਆ, ਅਸੀਂ ਉਹਨਾਂ ਨੂੰ ਬਿਲਕੁਲ ਰੱਦ ਕਰਦੇ ਹਾਂ, ਕਿਉਂਕਿ ਸਿੱਖ ਜਥੇਬੰਦੀਆਂ ਦਾ ਜਿਹੜਾ ਸਟੈਂਡ ਆ ਉਹ ਸਾਫ਼ ਤੇ ਸਪਸ਼ਟ ਆ ਕਿ ਇਸ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਬਿਲਕੁਲ ਬਗੈਰ ਕਿਸੇ ਦਬਦਬਾ ਤੋਂ ਜਿਹੜੀ ਹੋਣੀ ਚਾਹੀਦੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਆ। ਤੇ ਇਸ ਕਰਕੇ ਅਸੀਂ ਆਪਣਾ ਇਹੋ ਪੱਖ ਜਿਹੜਾ ਆ, ਅਸੀਂ ਜਿੰਨਾ ਕੁ ਬਰੀਕੀ ਦੇ ਨਾਲ ਇਹਨੂੰ ਸਮਝ ਸਕੇ ਆ, ਉਹ ਹੁਣ ਤੱਕ ਅਸੀਂ ਆਪਣਾ ਪੱਖ ਇਸੇ ਕਰਕੇ ਰੱਖਦੇ ਆ ਰਹੇ ਆ। ਤੇ ਖਾਸ ਤੌਰ ਦੇ ਉੱਤੇ ਤੁਹਾਡੇ ਨਜ਼ਰ ਦੇ ਵਿੱਚ ਵੀ ਕੁਝ ਗੱਲਾਂ ਆਈਆਂ ਸੀਗੀਆਂ ਤੇ ਅਸੀਂ ਤੁਹਾਨੂੰ ਆਪਣਾ ਪੱਖ ਇਸ ਕਰਕੇ ਨਹੀਂ ਰੱਖਦੇ ਰਹੇ ਸੀਗੇ ਕਿਉਂਕਿ ਇਹ ਲੜਕੀ ਦਾ ਮੈਟਰ ਸੀ, ਅਸੀਂ ਇਹਨੂੰ ਗੰਭੀਰਤਾ ਨਾਲ ਲੈਂਦੇ ਸੀਗੇ ਵੀ ਕਿਸੇ ਦੇ ਵਿੱਚ ਪਰਿਵਾਰਕ ਦੇ ਉੱਤੇ ਕੋਈ ਇਹਦੀ ਅਸਰ ਨਾ ਹੋਵੇ। ਲੇਕਿਨ ਜਿਹੜੇ ਸ਼ਰਾਰਤੀ ਅਨਸਰ ਆ, ਉਹ ਬਾਰ-ਬਾਰ ਜਿਹੜੇ ਆ ਉਹ ਗੱਲ ਨੂੰ ਜਿਹੜੀ ਆ ਸਹੀ ਤਰੀਕੇ ਦੇ ਨਾਲ ਨਹੀਂ ਰੱਖ ਰਹੇ ਸੰਗਤ ਦੇ ਵਿੱਚ, ਔਰ ਸਿਰਫ ਦੋਸ਼ ਪ੍ਰਤੀਦੋਸ਼ ਦੀ ਜਿਹੜੀ ਉਹ ਬਗੈਰ ਕਿਸੇ ਜਾਂਚ ਕੀਤਿਆਂ, ਬਲਜਿੰਦਰ ਸਿੰਘ ਉਹਨਾਂ ਨੇ ਮੌਕੇ ਤੇ ਜਾ ਕੇ ਕੋਈ ਜਾਣਕਾਰੀ ਨਹੀਂ ਲਈ। ਖਾਸ ਤੌਰ ਤੇ ਮੈਂ ਗੱਲ ਜ਼ਿਕਰ ਕਰਾਂ, ਕੱਲ ਉਹਨਾਂ ਨੇ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਜਿਹੜਾ ਕਿ ਬਈ ਉੱਥੇ ਜਿਹੜੇ DVR ਆ ਜਿਹੜੇ ਉਹ ਉਹਨਾਂ ਨੂੰ ਨਸ਼ਟ ਕੀਤਾ ਗਿਆ। ਆਪਾਂ ਇੱਥੇ ਆਪਣੇ ਕਹਿਣਾ ਚਾਹੁੰਦੇ ਆ ਵੀ ਅਗਰ ਉੱਥੇ ਕਿਸੇ ਤਰ੍ਹਾਂ ਦੀ ਵੀ ਕੋਈ ਛੇੜਛਾੜ ਸਬੂਤਾਂ ਨਾਲ ਹੋਈ ਆ, ਉਹਦੀਆਂ ਵੀ ਸਖਤ ਧਾਰਾਵਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ ਜੇ ਅਗਰ ਕਿਸੇ ਨੇ ਕੋਈ ਛੇੜਛਾੜ ਹੋਈ ਆ। ਪਰ ਅਸੀਂ ਇੱਥੇ ਸਖਤੀ ਦੇ ਨਾਲ ਇਹ ਗੱਲ ਕਹਿਣਾ ਚਾਹੁੰਦੇ ਆ ਬਈ ਇੱਥੇ ਅਸੀਂ ਜਿੰਨੀ ਇਨਵੈਸਟੀਗੇਸ਼ਨ ਹੈ, ਸਾਡੇ ਸਾਹਮਣੇ ਇਦਾਂ ਦੀ ਜਿਹੜੀ ਆ ਕੋਈ ਗੱਲ ਨਹੀਂ ਆਈ। ਅਸੀਂ ਬੜੀ ਗੰਭੀਰਤਾ ਨਾਲ, ਬੜੀ ਬਰੀਕੀ ਦੇ ਨਾਲ ਇਹਦੀ ਜਿਹੜੀ ਜਿੰਨੀ ਕੁ ਜਾਂਚ ਅੱਜ ਤੱਕ ਕੀਤੀ ਆ, ਸਾਡੇ ਸਾਹਮਣੇ ਅਜੇ ਤੱਕ ਇਹੋ ਜਿਹੀ ਕੋਈ ਗੱਲ ਛੇੜਛਾੜ ਦੀ ਨਹੀਂ ਆਈ। ਤੇ ਅਸੀਂ ਇਸੇ ਕਰਕੇ ਅਸੀਂ ਆਪਣਾ ਜਿਹੜਾ ਪੱਖ ਵਾ ਉਹ ਜਿਹੜਾ ਆ ਉਹ ਰੱਖ ਰਹੇ ਹਾਂ ਤੁਹਾਡੇ ਕੋਲ, ਵੀ ਤੁਹਾਨੂੰ ਦੱਸ ਰਹੇ ਹਾਂ ਕਿ ਵੀ ਹਾਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ।
ਪ੍ਰਧਾਨ ਜੀ, ਇਹ ਮਸਲਾ ਪੁਲਿਸ ਕੋਲ ਵੀ ਆ, ਪੁਲਿਸ ਦੀ ਜਿਹੜੀ ਜਾਂਚ ਚੱਲ ਰਹੀ ਹੈ, ਉਹ ਤੋਂ ਸੰਤੁਸ਼ਟ ਹੋ?
ਦੇਖੋ, ਬਿਲਕੁਲ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ, DSP ਸਾਹਿਬ ਨੂੰ ਵੀ, ਅਸੀਂ SHO ਸਾਹਿਬ ਨੂੰ ਵੀ ਜਿਹੜੀ ਗੱਲ ਰੱਖੀ ਆ, ਅਸੀਂ ਇਹੋ ਹੀ ਰੱਖੀ ਵੀ ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਸੱਚਾਈ ਜਿਹੜੀ ਆ ਉਹ ਸਾਹਮਣੇ ਆਉਣੀ ਚਾਹੀਦੀ ਆ, ਕਿਸੇ ਦੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ। ਬਿਲਕੁਲ ਅਸੀਂ ਇਸ ਆਪਣੀ ਗੱਲ ਤੇ ਜਿਹੜੀ ਆ ਸਟੈਂਡ ਕਰਦੇ ਆ ਔਰ ਆਪਾਂ ਇਹੋ ਹੀ ਗੱਲ ਜਿਹੜੀ ਪ੍ਰਸ਼ਾਸਨ ਦੇ ਵਿੱਚ ਵੀ ਰੱਖੀ ਆ।
ਕਿੱਥੇ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਢਿੱਲਾ ਕਿਉਂ ਪਿਆ ਹੈ? ਕਿਉਂਕਿ ਨਾ ਤਾਂ ਉਹ ਤੁਹਾਡੇ ਪੱਖ ਦੇ ਵਿੱਚ ਦੱਸ ਰਿਹਾ, ਨਾ ਉਧਰਲੇ। ਇਸ ਮਸਲੇ ਨੂੰ ਦੇਖਿਆ ਜਾਵੇ ਤਾਂ ਅੱਜ 15 ਦਿਨ ਤੋਂ ਉੱਤੇ ਹੋ ਗਏ ਜੋ ਉਹਨਾਂ ਨੇ ਡੇਟ ਲਿਖਾਈ।
ਦੇਖੋ, ਉਹ ਤਾਂ ਪੁਲਿਸ ਪ੍ਰਸ਼ਾਸਨ ਇਹ ਆਪਣਾ ਜਿਹੜਾ ਪੱਖ ਜਿਹੜਾ ਆ ਢਿੱਲ ਮੱਠ ਦੇ ਵਾਲੀ ਗੱਲ ਤਾਂ ਉਹ ਆਪਣੀ ਰੱਖ ਸਕਦੇ ਆ। ਅਸੀਂ ਤਾਂ ਸਿਰਫ ਉਹਨਾਂ ਨੂੰ ਵੀ ਜਾਂਚ ਜਿਹੜੀ ਆ ਉਹ ਬਿਲਕੁਲ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਆ ਔਰ ਸੱਚਾਈ ਸਾਹਮਣੇ ਆਉਣੀ ਚਾਹੀਦੀ ਆ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਨੋਬਲਜੀਤ ਸਿੰਘ।
ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੁਸੀਂ ਇੱਕ ਲੜਕੀ ਦੇ ਮਸਲੇ ਤੇ।
ਹਾਂਜੀ।
ਕੀ ਕਾਰਨ ਹੈ?
ਦੇਖੋ, ਅਸੀਂ ਇਹਦੇ ਤੇ ਅਸੀਂ ਸਿੱਖ ਜਥੇਬੰਦੀਆਂ ਵੱਲੋਂ ਅਸੀਂ ਇਹ ਗੱਲ ਤੁਹਾਡੇ ਨਾਲ ਮਤਲਬ ਕਰ ਰਹੇ ਹਾਂ। ਅਸੀਂ ਇਹ ਗੱਲ ਪਹਿਲਾਂ ਵੀ ਜਿਹੜੀ ਹੁਸ਼ਿਆਰਪੁਰ ਦੀ ਪ੍ਰੈਸ ਆ ਉਹ ਸਾਨੂੰ ਅਪਰੋਚ ਕਰ ਰਹੀ ਸੀ, ਪਰ ਉਹਨਾਂ ਨੂੰ ਅਸੀਂ ਜਿਹੜਾ ਆਪਣਾ ਵਰਜ਼ਨ ਆ ਉਹ ਅਸੀਂ ਉਹਨਾਂ ਨੂੰ ਇਹ ਗੱਲ ਕਹਿ ਰਹੇ ਸੀ ਵੀ ਥੋੜ੍ਹਾ ਜਿਹਾ ਅਸੀਂ ਅਟਕ ਕੇ ਆਪਣਾ ਵਰਜ਼ਨ ਦੇਵਾਂਗੇ, ਕਿਉਂਕਿ ਇਹ ਜਿਹੜਾ ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਆ ਤੇ ਅਸੀਂ ਜਿਹੜੀ ਸਾਡੇ ਵੱਲੋਂ ਇਨਵੈਸਟੀਗੇਸ਼ਨ ਹੋਈ, ਜੇ ਅਸੀਂ ਉਹ ਪਹਿਲਾਂ ਹੀ ਅਸੀਂ ਆਪਣੀ ਗੱਲ ਰੱਖ ਦਈਏ ਤੇ ਫਿਰ ਉਹ ਗੱਲ ਜਿਹੜੀ ਹੈ ਨਾ ਉਹ ਹੋਰ ਤਰੀਕੇ ਨਾਲ ਪ੍ਰਭਾਵ ਪਾਊਗੀ। ਅਸੀਂ ਇੱਕ ਥਰਡ ਪਾਰਟੀ ਆ। ਅਸੀਂ ਇਹ ਜਦੋਂ ਇਹ ਮਸਲਾ ਸਾਡੇ ਸਾਹਮਣੇ ਆਇਆ ਤੇ ਅਸੀਂ ਹਮੇਸ਼ਾ ਹੀ ਜਿੱਦਾਂ ਅਸੀਂ ਪਹਿਲਾਂ ਵੀ ਕਰਦੇ ਹਾਂ, ਅਸੀਂ ਆਪਣੇ ਤੌਰ ਤੇ ਇਨਵੈਸਟੀਗੇਟ ਕਰੀਦਾ, ਅਸੀਂ ਫਿਰ ਕਿਸੇ ਪੱਖ 'ਚ ਕਰੀਦਾ, ਅਪੀਲ ਦਲੀਲ ਫਿਰ ਉਹ ਬਾਅਦ ਵਿੱਚ ਚੱਲਦੀ ਆ। ਤੇ ਇਸ ਮਸਲੇ ਦੇ ਵਿੱਚ ਜਦੋਂ ਅਸੀਂ ਇਨਵੋਲਵ ਹੋਏ ਆ, ਅਸੀਂ JP Singh ਨੂੰ ਉਹਨਾਂ ਮਿਲੇ ਆ, ਉਹਦੇ ਜਿਹੜੇ ਨਾਲ ਜੁੜੀਆਂ ਜਿਹੜੀਆਂ ਗੱਲਾਂ ਸੀ ਉਹ ਸਾਰਿਆਂ ਨੂੰ ਅਸੀਂ ਆਪ ਖੰਗਾਲਿਆ ਆ। ਉਸ ਤੋਂ ਬਾਅਦ ਅਸੀਂ ਕੁੜੀ ਨੂੰ ਵੀ ਮਿਲਣ ਲਈ ਅਪਰੋਚ ਕੀਤੀ ਆ, ਕਿਉਂਕਿ ਉਹਨਾਂ ਦੇ ਨਾਲ ਜਿਹੜਾ ਆ ਬਰਜਿੰਦਰ ਸਿੰਘ ਬਜਰੌਰੀ ਉਹ ਤੇ ਇੱਕ ਦੋ ਬੰਦੇ ਹੋਰ ਜਿਹੜੇ ਆ ਉਹ ਕੁੜੀ ਦੇ ਨਾਲ ਸਟੈਂਡ ਕਰਦੇ ਸੀਗੇ ਤੇ ਅਸੀਂ ਇਹਨਾਂ ਦੇ ਜ਼ਰੀਏ ਗੱਲ ਤੋਰੀ ਆ। ਪਰ ਜਦੋਂ ਇਹ ਉਹਦੇ ਵਿੱਚ ਬੈਰੀਗੇਟ ਬਣ ਗਏ, ਇਹ ਗੱਲ ਅਸੀਂ DSP ਸਾਹਿਬ ਦੇ ਕੋਲ ਜਦੋਂ 2 ਦਿਨ ਪਹਿਲਾਂ ਗਏ ਆ ਤੇ ਅਸੀਂ ਉੱਥੇ ਇਹ ਗੱਲ ਰੱਖੀ ਆ। ਜਦੋਂ ਉਹਨਾਂ ਨੇ ਇਹ ਕਿਹਾ ਵੀ ਇਹ ਤਾਂ ਪਿੰਡ ਤੱਕ ਪਿੱਛਾ ਕਰ ਰਹੇ ਆ, ਦੇਖੋ ਅਸੀਂ ਪਿੰਡ ਤੱਕ ਗਏ ਆ, ਅਸੀਂ ਪਿੰਡ ਤੱਕ ਕਿਸ ਕੰਮ ਲਈ ਗਏ ਆ? ਅਸੀਂ ਉੱਥੇ ਜਾ ਕੇ ਸਰਪੰਚ ਸਾਹਿਬ ਨੂੰ ਮਿਲੇ ਆ, ਸਰਪੰਚ ਸਾਹਿਬ ਨੂੰ ਕਿਹਾ ਵੀ ਉਸ ਪਰਿਵਾਰ ਦੇ ਨਾਲ ਆਹ ਗੱਲ ਉਸ ਬੱਚੀ ਦੇ ਨਾਲ ਹੋਈ ਆ, ਜਿਹੜੀ ਉਹ ਗੱਲ ਕਹਿ ਰਹੀ ਆ, ਅਸੀਂ ਉਸ ਪਰਿਵਾਰ ਨਾਲ ਮਿਲਣਾ ਚਾਹੁੰਦੇ ਆ, ਅਸੀਂ ਉਹਨਾਂ ਦਾ ਪੱਖ ਲੈਣਾ ਚਾਹੁੰਦੇ ਆ। ਤੇ ਪਰ ਜਦੋਂ ਸਰਪੰਚ ਸਾਹਿਬ ਨੇ ਉਹਨਾਂ ਨਾਲ ਉੱਥੇ ਗੱਲ ਕੀਤੀ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਨਹੀਂ, ਸਾਡੇ ਨਾਲ ਜਿਹੜੇ ਦਲ ਖਾਲਸਾ ਵਾਲੇ ਬਜਰੌਰੀ ਹੋਣੀ ਆ ਉਹ ਹੀ ਸਾਡਾ ਮਸਲਾ ਹੈਂਡਲ ਕਰਨਗੇ, ਉਹੀ ਦੇਖਣਗੇ। ਤੇ ਅਸੀਂ ਫਿਰ ਉਸ ਤੋਂ ਬਾਅਦ ਅਸੀਂ ਫਿਰ ਉਸ ਤੋਂ ਬਾਅਦ ਉਹ ਆ ਕੇ ਅਸੀਂ ਉਹਦੇ ਨਾਲ ਗੱਲ ਕੀਤੀ ਤੇ ਉਹਨੇ ਇਹ ਗੱਲ ਕਹੀ ਵੀ ਅਸੀਂ ਤੁਹਾਨੂੰ ਮਿਲਾਂਗੇ। ਅਸੀਂ ਘੱਟੋ ਘੱਟ 10-12 ਜਥੇਬੰਦੀਆਂ ਨੇ ਸਿੰਘ ਸਭਾ ਟਾਈਮ ਰੱਖਿਆ 9 ਵਜੇ ਦਾ, ਪਰ ਉਹ ਨਾ ਆਪ ਆਇਆ ਨਾ ਪਰਿਵਾਰ ਨੂੰ ਲੈ ਕੇ ਆਇਆ। ਜਿਹੜੀਆਂ ਉਹ ਗੱਲਾਂ ਇਹ ਸਟੈਂਡ ਕਰ ਰਹੇ ਆ ਨਾ ਵੀ 12 ਜਥੇਬੰਦੀਆਂ, ਟੋਪ 10 ਜਥੇਬੰਦੀਆਂ, ਉਹ ਹਿੱਟ ਕਰ ਰਹੇ ਆ ਸਾਨੂੰ, ਉਹ ਸਿੱਖਾਂ ਨੂੰ, ਸਿੱਖ ਜਥੇਬੰਦੀਆਂ ਨੂੰ ਹਿੱਟ ਕਰ ਰਹੇ ਆ ਇਸ ਗੱਲਾਂ ਦਾ। ਜਦ ਕਿ ਉਹਦੀ ਸੱਚਾਈ ਇਹ ਗੱਲ ਆ ਵੀ ਅਸੀਂ ਜਿਹੜੀਆਂ ਸਿੱਖ ਜਥੇਬੰਦੀਆਂ ਸੀਗੀਆਂ, ਅਸੀਂ ਕੁੜੀ ਵਾਲਿਆਂ ਦਾ ਵਰਜ਼ਨ ਲੈਣਾ ਚਾਹੁੰਦੇ ਸੀ, ਅਸੀਂ ਉਹਨਾਂ ਨਾਲ ਬਹਿਣਾ ਚਾਹੁੰਦੇ ਸੀ, ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਸੀ ਜਿਹੜੇ ਪੀੜਤ ਸੀਗਾ। ਪਰ ਉਹਨਾਂ ਨੇ ਇਹ ਜਿਹੜੀ ਬੜੀ ਹੋਛੀ ਇਹ ਪੱਤਰਕਾਰੀ ਵੀ ਹੋਈ ਆ। ਦੇਖੋ, ਇਹ ਇਸ ਤਰੀਕੇ ਦੀ ਪੱਤਰਕਾਰੀ ਜਿਹੜੀ ਆ ਅਸੀਂ ਆਪਣੇ ਜ਼ਿਲ੍ਹੇ 'ਚ ਪਹਿਲਾਂ ਨਹੀਂ ਦੇਖੀ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਆਪਣਾ ਵਰਜ਼ਨ ਦਵਾਂਗੇ, ਪਰ ਥੋੜਾ ਜਿਹਾ ਵੇਟ ਕਰੋ ਹੱਲੇ ਸਾਰੀ ਗੱਲ ਦਾ। ਤੇ ਉਹਨਾਂ ਨੇ ਕੋਈ ਵੀ ਤੱਤ ਬਿਨਾਂ ਖੰਗਾਲੇ ਹੋਏ, ਜਦ ਕਿ ਉਹ ਬੰਦੇ ਆਪ ਸ਼ਹਿਰ 'ਚ ਰਹਿੰਦੇ ਆ, ਜੇ ਉਹ ਇੰਨਾ ਹੀ ਮਤਲਬ ਉਹ ਸੁਹਿਰਦ ਸੀਗੇ ਤੇ ਫਿਰ ਉਹ ਇਹ ਪੱਤਰਕਾਰੀ ਦਾ ਵਿਸ਼ਾ ਹੁੰਦਾ ਆ ਵੀ ਉਹ ਆਪ ਇਨਵੈਸਟੀਗੇਟ ਕਰਦੇ ਉਸ ਗੱਲ ਨੂੰ, ਉਹ ਆਪ ਜਾਂਦੇ ਦੁਕਾਨਦਾਰਾਂ ਤੋਂ, ਜਿੱਥੇ ਉਹ ਕੁੜੀ ਲੱਗੀ ਸੀ ਉੱਥੇ ਜਾਂਦੇ ਜਾਂ ਆਲੇ ਦੁਆਲੇ ਜਾਂ ਪੁਲਿਸ ਦੇ ਨਾਲ ਉਹ ਗੱਲ ਕਰਦੇ ਬੈਠ ਕੇ। ਪਰ ਉਹਨਾਂ ਨੇ ਉਹ ਸਾਰੀ ਪੇਸ਼ਕਾਰੀ ਐ ਕੀਤੀ ਵੀ ਇਹਦੇ ਵਿੱਚ ਤੇ ਕੁੜੀ ਦਾ ਤੇ ਮੁੰਡਾ ਜਿਹੜਾ ਉਹ ਵਿਅਕਤੀ ਆ ਹੈਗਾ ਤਾਂ ਉਹ ਏਜਡ ਵਿਅਕਤੀ ਆ, ਉਹਦੀ 55-60 ਸਾਲ ਉਮਰ ਆ, ਉਹਨਾਂ ਨਾਲੋਂ ਕਿਤੇ ਵੱਧ ਦੋਸ਼ੀ ਉਹ ਸਾਨੂੰ ਸਿੱਖ ਜਥੇਬੰਦੀਆਂ ਨੂੰ ਉਹ ਮਤਲਬ ਦਿਖਾ ਰਹੇ ਆ, ਜਦ ਕਿ ਉਹਨਾਂ ਦਾ ਆਪਣਾ ਕੋਈ ਵੀ ਕਿਰਦਾਰ ਨਹੀਂ ਹੈਗਾ। ਉਹ 4 ਦਿਨ ਪਹਿਲਾਂ ਉੱਠਿਆ ਬੰਦਾ ਤੇ ਇੱਕ ਉਹਦੇ ਨਾਲ ਜਿਹੜਾ ਉਹ ਖੜਾ ਆ ਬੰਦਾ, ਉਹ ਹਿੰਦੂ ਜਥੇਬੰਦੀਆਂ ਦੇ ਵਿੱਚ ਉਹ ਕਿਸ ਲੈਵਲ ਤੇ ਉਹ ਕੰਮ ਕਰਦਾ ਰਿਹਾ, ਉਹ ਅੱਜ ਉਹ ਸਾਨੂੰ ਦੱਸੂਗਾ ਵੀ ਸਿੱਖ ਜਥੇਬੰਦੀਆਂ ਨੇ ਕੀ ਕਰਨਾ ਆ। ਤੇ ਇਹ ਬੜੀਆਂ ਮਤਲਬ ਇੱਕ ਹੋਛੀ ਗੱਲ ਹੋਈ ਆ ਤੇ ਸਾਨੂੰ ਇਸ ਗੱਲ ਦੇ ਉੱਤੇ ਅਸੀਂ ਬਹੁਤ ਸਾਰਾ ਕੁਝ ਖੰਗਾਲਿਆ ਹੋਇਆ, ਪਰ ਉਹਨੂੰ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਆ ਵੀ ਪਹਿਲਾਂ ਪ੍ਰਸ਼ਾਸਨ ਜਿਹੜੀ ਉਹ ਸਾਰੀ ਗੱਲ ਰੱਖੇ। ਤੇ ਇਹਦੇ ਵਿੱਚ ਕਿਤੇ ਨਾ ਕਿਤੇ ਐਂ ਲੱਗਦਾ ਵੀ ਇਹ ਮਸਲਾ ਬਹੁਤਾ ਜਿਹੜਾ ਹੈਗਾ ਨਾ, ਮਸਲੇ ਨੂੰ ਸੋਲਵ ਕਰਨ ਨਾਲੋਂ ਇਹ ਮਸਲਾ ਬਲੈਕਮੇਲਿੰਗ ਦਾ ਵੱਧ ਲੱਗਦਾ ਪਿਆ ਆ।
ਜੇਕਰ ਗੱਲ ਕਰੀਏ ਤਾਂ ਮਸਲਾ ਲੜਕੀ ਦਾ ਆ, ਪਰ ਜਥੇਬੰਦੀਆਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਕਿਉਂਕਿ ਹਾਂਜੀ,
ਕੀ ਕਾਰਨ?
ਇਹ ਦੇਖੋ, ਅਸੀਂ ਕੋਈ ਵੀ ਆਪਣੇ ਸ਼ਹਿਰ 'ਚ ਜਾਂ ਜ਼ਿਲ੍ਹੇ ਵਿੱਚ ਕੋਈ ਗੱਲ ਹੁੰਦੀ ਆ, ਅਸੀਂ ਹਮੇਸ਼ਾ ਹੀ ਇਹ ਪਹਿਲਾਂ ਸੋਚਦੇ ਵੀ ਕਿਸੇ ਨਾਲ ਧੱਕਾ ਨਾ ਹੋਵੇ ਇਸ ਗੱਲ ਦੇ ਵਿੱਚ। ਤੇ ਅਸੀਂ ਇਹਦੇ ਵਿੱਚ ਵੀ ਅਸੀਂ ਪੈਰਲਲ ਅਪਰੋਚ ਰੱਖ ਕੇ ਤੁਰੇ ਆ, ਉਸ ਵਿਅਕਤੀ ਦੇ ਨਾਲ ਵੀ ਤੇ ਉਸ ਕੁੜੀ ਦੇ ਨਾਲ ਵੀ। ਅਸੀਂ ਨਹੀਂ ਚਾਹੁੰਦੇ ਵੀ ਕੁੜੀ ਨਾਲ ਵਧੀਕੀ ਹੋਵੇ, ਅਸੀਂ ਨਹੀਂ ਚਾਹੁੰਦੇ ਵੀ ਇੱਕ ਬੰਦਾ ਜਿਹੜਾ 50, ਕਿਉਂਕਿ ਉਹਦਾ ਵੀ ਪਰਿਵਾਰ ਆ, ਉਹਦੀ ਵੀ ਬੱਚੀ ਸਕੂਲ ਪੜ੍ਹਦੀ, ਉਹਦੀ ਘਰ ਵਾਲੀ ਆ, ਜਿੰਨੀ ਉਹ ਅਫੈਕਟਡ ਆ ਕੁੜੀ, ਉਨਾ ਉਹਦਾ ਆਪਣਾ ਪਰਿਵਾਰ ਵੀ ਇਫੈਕਟ ਹੁੰਦਾ। ਜੇ ਅਸੀਂ ਬਿਨਾਂ ਸੋਚੇ ਸਮਝੇ ਐਦਾਂ ਮਤਲਬ ਗੱਲ ਨੂੰ ਲਾਂਚ ਕਰਾਂਗੇ, ਦੇਖੋ ਹੁਣ ਥੋੜੇ ਬੰਦਿਆਂ 'ਚ ਗੱਲ ਸੀਗੀ, ਇਹ ਗੱਲ ਸ਼ਹਿਰ ਦੇ ਵਿੱਚ ਸੀ, ਉਹਨੂੰ ਲਾਂਚ ਕਰਕੇ ਪੂਰੀ ਤੁਸੀਂ ਦੁਨੀਆ ਦੇ ਸਾਹਮਣੇ ਰੱਖਤੀ, ਬਿਨਾਂ ਕਿਸੇ ਅਪੀਲ ਦਲੀਲ ਤੋਂ, ਬਿਨਾਂ ਕਿਸੇ ਤੱਤ ਤੋਂ ਤੁਸੀਂ ਦੁਨੀਆ ਮੂਹਰੇ ਉਹ ਪੇਸ਼ ਕਰਤੀ ਗੱਲ। ਜਾਂ ਤਾਂ ਉਹ ਪੱਤਰਕਾਰ ਆਪ ਕਰਦੇ ਇਹ ਗੱਲ ਨੂੰ।
ਤੇ ਇਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਗੱਲ ਕਹਿਣੀ ਚਾਹੁੰਦੇ ਆ ਵੀ ਇਹ ਜਿੱਦਾਂ ਮਸਲਾ ਦਿਖਾਇਆ ਜਾ ਰਿਹਾ, ਅੱਜ ਉੱਥੇ ਪ੍ਰੋਟੈਸਟ ਵੀ ਕੀਤਾ ਗਿਆ ਇਸ ਗੱਲ ਦੇ ਉੱਤੇ, ਤੇ ਪ੍ਰੋਟੈਸਟ ਅਸੀਂ ਉਸ ਤੋਂ ਵੀ ਵੱਡਾ ਕਰ ਸਕਦੇ ਆ, ਪਰ ਗੱਲ ਇਹ ਵੀ ਸਾਡੀ ਜਿਹੜੀ ਮਨਸਾ ਆ ਕਿਸੇ ਨੂੰ ਹਿੱਟ ਕਰਨ ਦੀ ਜਾਂ ਨੁਕਸਾਨ ਪਹੁੰਚਾਉਣ ਦੀ ਨਹੀਂ ਹੈਗੀ। ਜਿਹੜੀ ਸਾਡੀ ਮਨਸਾ ਆ ਉਹ ਇਹ ਆ ਵੀ ਇਨਸਾਫ ਹੋਣਾ ਚਾਹੀਦਾ। ਜੇ ਕੋਈ ਘਟਨਾ ਘਟੀ ਆ ਤੇ ਉਹਦੇ ਤੇ ਜਿਹੜੀ ਕਾਰਵਾਈ ਹੈਗੀ ਕਾਨੂੰਨੀ ਤੱਕ ਉਹ ਹੋਣੀ ਚਾਹੀਦੀ ਆ, ਤੇ ਜਿਹੜੇ ਦੋਸ਼ੀ ਆ, ਇਹ ਜ਼ਰੂਰੀ ਨਹੀਂ ਹੈਗਾ ਵੀ ਮਤਲਬ ਜਿਹੜਾ ਉਹ ਵਿਅਕਤੀ ਆ ਉਹੀ ਦੋਸ਼ੀ ਆ। ਤੇ ਇਹ ਉਹ ਜਿਸ ਤਰੀਕੇ ਨਾਲ 4 ਤਰੀਕ ਨੂੰ ਉਸ ਦੀ ਦੁਕਾਨ ਦੇ ਉੱਤੇ 20 ਬੰਦਿਆਂ ਨੇ ਆ ਕੇ ਹਮਲਾ ਕੀਤਾ ਆ, ਉਹ ਵੀ ਸਾਰੇ ਦੋਸ਼ੀ ਆ ਇਸ ਗੱਲ ਦੇ ਵਿੱਚ, ਉਹ ਵੀ ਗੈਰ ਕਾਨੂੰਨੀ ਆ, ਉਹ ਕੋਈ ਕਾਨੂੰਨੀ ਨਹੀਂ ਤਰੀਕਾ ਹੈਗਾ। ਤੇ ਇਸ ਕਰਕੇ ਇਹ ਸਾਰੀਆਂ ਗੱਲਾਂ ਸਾਡੇ ਵਿਚਾਰ ਦੀ ਨਾ, ਇਹ ਅਸੀਂ ਸੰਗਤਾਂ ਦੇ ਵਿੱਚ ਇਹ ਗੱਲ ਅਸੀਂ ਪਬਲਿਕ 'ਚ ਰੱਖਣਾ ਚਾਹੁੰਦੇ ਸੀਗੇ ਤੇ ਅਸੀਂ ਇਹ ਗੱਲ ਰੱਖੀ ਆ ਤੁਹਾਡੇ ਮੂਹਰੇ।
ਰੋਕਿਓ ਜੀ। ਲਵਲੀ ਭਾਜੀ, ਇੱਕ ਲੜਕੀ ਦੇ ਮਾਮਲੇ ਦੇ ਵਿੱਚ ਜਥੇਬੰਦੀਆਂ ਨੂੰ ਜੋ ਕਿ ਦੋਸ਼ੀ ਠਹਿਰਾਇਆ ਜਾ ਰਿਹਾ ਕਿ ਉਹਦੀਆਂ ਸਪੋਰਟ ਕਰ ਰਹੇ ਨੇ ਦੂਸਰੀ ਪਾਰਟੀ ਦਾ, ਕੀ ਕਾਰਨ ਹੈ ਤੇ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਦੇਖੋ, ਜਦੋਂ ਸਾਡੇ ਇਹ ਮੈਟਰ ਧਿਆਨ ਦੇ ਵਿੱਚ ਆਇਆ ਤੇ ਹੁਸ਼ਿਆਰਪੁਰ ਦੀਆਂ ਜਿੰਨੀਆਂ ਸਿੱਖ ਜਥੇਬੰਦੀਆਂ ਹੈਗੀਆਂ ਜਾਂ ਸਮਾਜਿਕ ਜਥੇਬੰਦੀਆਂ ਹੈਗੀਆਂ ਜਾਂ ਹੋਰ ਵੀ ਜਿਹੜੀਆਂ ਧਿਰਾਂ ਹੈਗੀਆਂ, ਇਨਸਾਫ ਪਸੰਦ ਧਿਰਾਂ ਹੈਗੀਆਂ, ਜਦੋਂ ਸਾਡੇ ਨੋਟਿਸ ਵਿੱਚ ਇਹ ਗੱਲ ਆਈ ਆ, ਅਸੀਂ ਆਪਣੇ ਤੌਰ ਤੇ ਲਗਭਗ ਇਸ ਗੱਲ ਨੂੰ ਇਹ 7 ਤੋਂ 8 ਦਿਨ ਹੋ ਗਏ ਆ, ਅਸੀਂ ਲਗਾਤਾਰ 7-8 ਦਿਨ ਤੋਂ ਆਪਣੇ ਤੌਰ ਤੇ ਵੀ ਅਸੀਂ ਇਨਵੈਸਟੀਗੇਸ਼ਨ ਕੀਤੀ ਆ। ਔਰ ਇਸ ਇਨਵੈਸਟੀਗੇਸ਼ਨ ਦਾ ਪੱਖ ਅਸੀਂ ਇਸ ਕਰਕੇ ਨਹੀਂ ਹੱਲੇ ਤੱਕ ਮੀਡੀਆ ਦੇ ਮੂਹਰੇ ਵੀ ਰੱਖਿਆ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਪੁਲਿਸ ਜਿਹੜੀ ਆ ਆਪਣੇ ਪੱਧਰ ਤੇ ਇਸ ਗੱਲ ਦੀ ਇਨਵੈਸਟੀਗੇਸ਼ਨ ਕਰ ਰਹੀ ਆ, ਤੇ ਜਦੋਂ ਤੱਕ ਪੁਲਿਸ ਕੋਈ ਕਲੀਅਰ ਨਹੀਂ ਗੱਲ ਕਰਦੀ, ਜੋ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਆ ਜੋ ਉਹ ਨਹੀਂ ਲੈ ਕੇ ਆਉਂਦੇ, ਉਨੀ ਦੇਰ ਤੱਕ ਅਸੀਂ ਜਿਹੜੀ ਆ ਮੀਡੀਆ ਦੇ ਨਾਲ ਰਾਬਤਾ ਜਿਹੜਾ ਨਹੀਂ ਕੀਤਾ। ਪਰ ਹੁਣ ਜਦੋਂ ਉਹਨਾਂ ਵੱਲੋਂ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਔਰ ਜਿਹੜੇ ਗੈਰ ਜ਼ਿੰਮੇਵਾਰ ਲੋਕ ਵਾ ਉਹਨਾਂ ਵੱਲੋਂ ਲਗਾਤਾਰ, ਕੱਲ੍ਹ ਵੀ ਇੱਕ ਵੀਡੀਓ ਚੱਲੀ ਹੈ ਕਿਸੇ ਚੈਨਲ ਦੇ ਉੱਤੇ, ਉਹਨਾਂ ਨੇ ਸਿੱਖਾਂ ਨੂੰ, ਸਿੱਖ ਕੌਮ ਨੂੰ, ਸਿੱਖ ਜਥੇਬੰਦੀਆਂ ਨੂੰ ਲਗਾਤਾਰ ਉਹਨਾਂ ਨੇ ਆਪਣੀ ਗੱਲਬਾਤ ਦੇ ਵਿੱਚ ਥ੍ਰੈਟ ਕੀਤਾ। ਔਰ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਬੰਦੇ ਜਿਹੜੇ ਉਧਰੋਂ ਵੀ ਧਿਰ ਵੱਲੋਂ ਸਟੈਂਡ ਕਰਦੇ ਆ, ਇਹ ਬਜਰੰਗ ਦਲ ਦੇ ਨਾਲ ਇਹਨਾਂ ਦੇ ਲਿੰਕ ਵਾ, ਉਹਨਾਂ ਦਾ ਵੀ ਇੱਕ ਪ੍ਰਧਾਨ ਸੀਗਾ ਤੇ ਇੱਕ ਬਲਜਿੰਦਰ ਸਿੰਘ ਹੋਣੇ ਆ ਜਿਹੜੇ ਦਲ ਖਾਲਸਾ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹ ਉਧਰੋਂ ਗੱਲ ਕਰ ਰਹੇ ਸੀਗੇ। ਤਾਂ ਗੱਲਬਾਤ ਦੇ ਵਿੱਚ ਉਹਨਾਂ ਨੇ ਜਿਸ ਤਰੀਕੇ ਨਾਲ ਸਿੱਖਾਂ ਨੂੰ ਟਾਰਗੇਟ ਕੀਤਾ, ਸਿੱਖ ਜਥੇਬੰਦੀਆਂ ਨੂੰ ਬਾਰ-ਬਾਰ ਉਹ ਟਾਰਗੇਟ ਕਰ ਰਹੇ ਸੀ। ਪਹਿਲੀ ਗੱਲ ਤਾਂ ਇਹ ਕਿ ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਦੋਂ ਤੱਕ ਇਨਵੈਸਟੀਗੇਸ਼ਨ ਕੋਰਟ ਵੀ ਨਹੀਂ ਕਰਦੀ, ਪੁਲਿਸ ਵੀ ਨਹੀਂ ਕਰਦੀ, ਕਿਸੇ ਵੀ ਵਿਅਕਤੀ ਨੂੰ ਦੋਸ਼ੀ ਠਹਿਰਾਇਆ ਨਹੀਂ ਜਾ ਸਕਦਾ। ਪਰ ਉਹ ਆਪਣੀ ਗੱਲਬਾਤ ਦੇ ਵਿੱਚ ਬਾਰ-ਬਾਰ ਇਹ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਸਾਨੂੰ ਸਿੱਖਾਂ ਤੇ ਯਕੀਨ ਨਹੀਂ ਰਿਹਾ, ਉਹ ਅੰਮ੍ਰਿਤ ਛਕ ਕੇ, ਕੇਸ ਦਾੜ੍ਹੀ ਰੱਖ ਕੇ ਉਹਨਾਂ ਨੇ ਆਹ ਕੁਛ ਕੀਤਾ। ਉਸ ਤੋਂ ਸਾਨੂੰ ਇਹ ਸ਼ੰਕਾ ਪੈਦਾ ਹੁੰਦੀ ਆ, ਇਸ ਗੱਲ ਦੀ ਸਾਨੂੰ ਇਹ ਮਸਲਾ ਗੰਭੀਰ ਲੱਗਦਾ ਕਿ ਉਹ ਇਸ ਘਟਨਾ ਦੀ ਆੜ ਦੇ ਹੇਠ ਸਿੱਖਾਂ ਨੂੰ ਟਾਰਗੇਟ ਕਰ ਰਹੇ ਆ, ਸਿੱਖ ਕੌਮ ਨੂੰ ਟਾਰਗੇਟ ਕਰ ਰਹੇ ਆ, ਜਿਹੜੀ ਗੱਲ ਕਿ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਇਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਸੱਚਾਈ ਆ ਉਹ ਸਾਹਮਣੇ ਆਉਣੀ ਚਾਹੀਦੀ ਆ। ਅਗਰ ਮੁਜਰਮ ਦੋਸ਼ੀ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਲੇਕਿਨ ਜੇ ਲੜਕੀ ਦੋਸ਼ੀ ਆ ਤੇ ਲੜਕੀ ਨੂੰ ਵੀ ਸਜ਼ਾ ਜਿਹੜੀ ਮਿਲਣੀ ਚਾਹੀਦੀ ਆ। ਪਰ ਅਗਰ ਕਿਸੇ ਨਾਲ ਵੀ ਕੋਈ ਨਜਾਇਜ਼ ਤੌਰ ਤੇ ਧੱਕਾ ਹੁੰਦਾ ਜਾਂ ਜਿਹੜਾ ਇਹ ਅੰਮ੍ਰਿਤਧਾਰੀ ਗੁਰਸਿੱਖ ਨੌਜਵਾਨ ਹੈਗਾ ਜਾਂ ਜਿਹੜੇ ਇਹ ਵਿਅਕਤੀ ਹੈਗੇ ਆ, ਜੇ ਇਹਨਾਂ ਨਾਲ ਵੀ ਕਿਸੇ ਤਰੀਕੇ ਦਾ ਕੋਈ ਨਜਾਇਜ਼ ਧੱਕਾ ਹੁੰਦਾ ਬਿਨਾਂ ਇਨਵੈਸਟੀਗੇਸ਼ਨ ਤੋਂ, ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਸਿੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਤੇ ਰਾਜਸੀ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਵੱਡਾ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਜਾਊਗਾ।
ਮੰਗ ਕੀ ਕਰਦੇ ਹੋ ਵੀ ਪ੍ਰਸ਼ਾਸਨ ਤੋਂ ਇਹਦਾ ਜਲਦੀ ਤੋਂ ਜਲਦੀ, ਮਤਲਬ ਕੀ ਕਹਿੰਦੇ ਆ ਵੀ ਹੱਲ ਕੀਤਾ ਜਾਵੇ?
ਸਾਨੂੰ ਪੂਰੀ ਪੁਲਿਸ ਦੀ ਇਨਵੈਸਟੀਗੇਸ਼ਨ ਤੇ ਭਰੋਸਾ ਹੈਗਾ ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਦੇ ਵਿੱਚ ਜਲਦੀ ਤੋਂ ਜਲਦੀ ਜਿਹੜਾ ਸੱਚਾਈ ਵਾਲਾ ਪੱਖ ਆ ਉਹ ਲੋਕਾਂ ਦੇ ਮੂਹਰੇ ਲਿਆਂਦਾ ਜਾਵੇ, ਕਿ ਜਿਹੜੇ ਇਹ ਲੋਕ ਵੀ ਕੁਝ ਸ਼ਰਾਰਤੀ ਅਨਸਰ ਵੀ ਇਸ ਗੱਲ ਨੂੰ ਤੂਲ ਦੇ ਕੇ ਵਧਾਉਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਕਿ ਲੜਕੀ ਦੀ ਵੀ ਇੱਜ਼ਤ ਦਾ ਮਸਲਾ ਹੈਗਾ ਤੇ ਇੱਕ ਪਾਸੇ ਜਿਹੜਾ ਗੁਰਸਿੱਖ ਇਹ ਨੌਜਵਾਨ ਹੈਗਾ, ਇਹਨਾਂ ਦਾ ਵੀ ਇੱਜ਼ਤ ਦਾ ਮਸਲਾ ਹੈਗਾ। ਇਸ ਨੂੰ ਪਰ ਕੁਝ ਸ਼ਰਾਰਤੀ ਅਨਸਰ ਤੂਲ ਦੇ ਕੇ ਵਧਾਉਣਾ ਚਾਹੁੰਦੇ ਆ। ਜੇ ਸੋਲਵ ਕਰਨਾ ਚਾਹੁੰਦੇ ਹੁੰਦੇ ਤਾਂ ਅਸੀਂ ਲਗਭਗ 7-8 ਦਿਨ ਤੋਂ ਲਗਾਤਾਰ ਅਸੀਂ ਆਪਣਾ ਯਤਨ ਕਰ ਰਹੇ ਹਾਂ ਵੀ ਕਿਸੇ ਤਰੀਕੇ ਨਾਲ ਦੋਹੇ ਧਿਰਾਂ ਨੂੰ ਬਿਠਾ ਕੇ ਆਪਸੀ ਜੋ ਹੈਗਾ ਮਸਲਾ ਜਿਹੜਾ ਇਹ ਸੋਲਵ ਕੀਤਾ ਜਾਵੇ, ਪਰ ਉਹ ਧਿਰਾਂ ਜਿਹੜੀਆਂ ਸਾਡੇ ਨਾਲ ਬੈਠਣ ਨੂੰ ਐਗਰੀ ਨਹੀਂ ਹੈਗੀਆਂ। ਇਸ ਦੇ ਉਲਟ ਜਾ ਕੇ ਉਹ ਸਾਨੂੰ ਸਿੱਖਾਂ ਨੂੰ, ਜਥੇਬੰਦੀਆਂ ਨੂੰ ਟਾਰਗੇਟ ਕਰ ਰਹੇ ਆ। ਇਸ ਤੋਂ ਇਹ ਲੱਗਦਾ ਕਿ ਇਹਨਾਂ ਦੀ ਸ਼ੰਕਾ ਜਿਹੜੀ ਆ ਉਹ ਠੀਕ ਨਹੀਂ ਹੈਗੀ, ਇਹਨਾਂ ਦੀ ਮਨਸ਼ਾ ਠੀਕ ਨਹੀਂ ਹੈਗੀ।
ਜੀ ਸਰ, ਕਹਿਣਾ ਚਾਹੋਗੇ ਇਸ ਬਾਰੇ?
ਹਾਂ, ਮੈਂ ਇਸ ਮਾਮਲੇ 'ਚ ਇਹ ਕਹਿਣਾ ਚਾਹੁੰਦਾ ਹੈਗਾ ਕਿ ਜਦੋਂ ਆਪਣੀ ਜਾਣਕਾਰੀ ਦੇ ਵਿੱਚ ਇਹ ਸਾਰਾ ਮਾਮਲਾ ਆਇਆ ਤੇ ਜਿਹੜਾ ਉਹ ਬੰਦਾ ਹੈਗਾ ਦੁਕਾਨਦਾਰ ਜੇਪੀ ਸਿੰਘ, ਉਹਨਾਂ ਦੀ ਦੁਕਾਨ ਦੇ ਉੱਪਰ ਕੋਈ ਬੈਠੇ ਸੀਗੇ ਸੱਜਣ, ਮੇਰੇ ਵੀ ਜਾਣਕਾਰ ਹੈਗੇ ਆ, ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ ਕਰਕੇ ਮੇਰੇ ਜਾਣਕਾਰ ਹੈਗਾ ਵੀ ਉਹਨਾਂ ਦੀ ਦੁਕਾਨ ਦੇ ਉੱਪਰ ਆਹ ਮਸਲਾ ਇੱਦਾਂ ਹੋ ਗਿਆ ਹੈਗਾ। ਚਲੋ ਮੈਂ ਇਹਨਾਂ ਨੂੰ ਇੱਥੇ ਲੰਘਦੇ ਵੜਦੇ, ਆਪਾਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਇੱਕ ਦੂਜੇ ਨੂੰ ਫਤਿਹ ਦੀ ਸਾਂਝ ਸਾਡੀ ਹੈਗੀ ਆ ਉਹਨਾਂ ਦੇ ਨਾਲ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਫਿਰ ਮੈਂ ਬਲਜਿੰਦਰ ਸਿੰਘ ਜਿਹੜੇ ਉਧਰੋਂ ਕੁੜੀ ਵਾਲੇ ਪਾਸੇ ਤੋਂ ਉਹਨਾਂ ਦੇ ਨਾਲ ਚੰਗੀ ਤਰ੍ਹਾਂ ਉਦੋਂ ਤੋਂ ਲੈ ਕੇ ਪਹਿਲੇ ਦਿਨ ਤੋਂ ਹੁਣ ਤੱਕ ਲਗਾਤਾਰ ਖੜ੍ਹ ਰਹੇ ਆ ਇੱਕ ਪਾਸੜ ਹੋ ਕੇ। ਫਿਰ ਮੈਂ ਉਹਨਾਂ ਦੇ ਨਾਲ ਗੱਲ ਕੀਤੀ, ਮੈਂ ਕਿਹਾ ਭਾਜੀ ਵੀ ਤੁਸੀਂ ਜੇਪੀ ਸਿੰਘ ਉਹਨਾਂ ਨੂੰ ਮਿਲੇ ਆ ਉਸ ਦੁਕਾਨਦਾਰ ਨੂੰ? ਉਹ ਕਹਿੰਦੇ ਕਿ ਮੈਂ ਨਹੀਂ ਮਿਲਿਆ ਹੈਗਾ।
ਮੈਂ ਕਿਹਾ ਵੀ ਤੁਸੀਂ ਇੱਕ ਵਾਰੀ ਆਓ, ਆਪਾਂ ਇਕੱਠੇ ਹੋ ਕੇ ਆਪਾਂ ਉਹਨਾਂ ਨੂੰ ਮਿਲ ਲਈਏ। ਆਪਾਂ ਮਿਲ ਕੇ ਜਿਹੜਾ ਤੁਸੀਂ ਕਹਿੰਦੇ ਕਿ DVR ਭੰਨ ਦਿੱਤਾ, ਕੈਮਰੇ ਉਹਨਾਂ ਨੇ ਡਿਲੀਟ ਕਰਤੇ, ਸਾਰਾ ਕੁਝ ਆਪਾਂ ਜਾ ਕੇ ਸਾਰਾ ਕੁਝ ਚੈੱਕ ਕਰ ਲੈਂਦੇ ਆ, ਕਿਉਂਕਿ ਜਦੋਂ ਤੁਸੀਂ ਕੈਮਰੇ ਦੇ ਵਿੱਚੋਂ ਕੁਝ ਫੁਟੇਜ ਡਿਲੀਟ ਕਰ ਦਿੰਦੇ ਆ ਤਾਂ ਉਹਦਾ ਡਾਟਾ ਪਿਆ ਹੁੰਦਾ ਹੈਗਾ, ਉਹ ਜਾਂਦਾ ਨਹੀਂ ਹੈਗਾ ਕਿਤੇ ਵੀ। ਜਿਵੇਂ ਆਪਾਂ ਫੋਨ ਤੋਂ ਆਪਾਂ ਕੋਈ ਵੀ ਚੈਟ ਡਿਲੀਟ ਕਰ ਦਿੰਦੇ ਆ, ਉਹ ਕਿਤੇ ਨਹੀਂ ਜਾਂਦੀ ਹੈਗੀ, ਆਪਾਂ ਉਹਨੂੰ ਦੁਬਾਰਾ ਪ੍ਰਾਪਤ ਕਰ ਸਕਦੇ ਹੁੰਦੇ, ਦੇਖ ਸਕਦੇ ਹੁੰਦੇ ਆ। ਪਰ ਉਹਨਾਂ ਨੇ ਸਾਨੂੰ ਕੋਆਪਰੇਟ ਨਹੀਂ ਕੀਤਾ। ਇੱਕ ਦਿਨ, 2 ਦਿਨ, 3 ਦਿਨ, 4 ਦਿਨ ਅਸੀਂ ਲਗਾਤਾਰ ਤਰਲੇ ਮਾਰਦੇ ਰਹੇ, ਫੋਨ ਕਰ ਕਰਕੇ ਕਾਲਾਂ ਦੀਆਂ ਸਾਡੇ ਡਿਟੇਲਾਂ ਕਢਵਾ ਕੇ ਵੇਖੀਆਂ ਜਾ ਸਕਦੀਆਂ। ਅਸੀਂ ਤਰਲੇ ਮਾਰੇ ਉਹਨਾਂ ਦੇ ਵੀ ਤੁਸੀਂ ਸਾਨੂੰ ਮਿਲੋ ਆ ਕੇ, ਪਰ ਉਹ ਸਾਨੂੰ ਮਿਲੇ ਨਹੀਂ। ਸੋ ਪਹਿਲੀ ਵਾਰ ਜਦੋਂ ਉਹਨਾਂ ਨਾਲ ਇਸ ਮੁਤਲਕ ਗੱਲ ਹੋਈ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਤੁਹਾਡੇ ਹਿਸਾਬ ਨਾਲ ਕਿੱਦਾਂ ਨਿਬੜ ਸਕਦੀ ਹੈ? ਤਾਂ ਬਲਜਿੰਦਰ ਸਿੰਘ ਜਿਹੜੇ ਕਿ ਦਲ ਖਾਲਸਾ ਦੇ ਜ਼ਿਲ੍ਹਾ ਪ੍ਰਧਾਨ ਹੈਗੇ ਆ ਇੱਥੋਂ ਹੁਸ਼ਿਆਰਪੁਰ ਤੋਂ, ਨਵੇਂ ਨਵੇਂ ਬਣੇ ਹੈਗੇ ਆ, ਉਹ ਮੈਨੂੰ ਕਹਿਣ ਲੱਗੇ ਵੀ ਮਾਮਲਾ ਇੱਕ ਤਰੀਕੇ ਨਾਲ ਨਿਬੜ ਸਕਦਾ ਜੇ ਇਹਦਾ ਰੌਲਾ ਨਾ ਜ਼ਿਆਦਾ ਪਵੇ, ਵੀ ਕੁੜੀ ਵਿਆਹੁਣ ਯੋਗ ਹੈਗੀ ਆ, ਕੁੜੀ ਦੇ ਵਿਆਹ ਦਾ ਖਰਚਾ ਚੱਕ ਲੈਣ, ਜਾਂ ਫਿਰ ਕੁੜੀ ਅੱਗਾਂ ਪੜ੍ਹਨਾ ਚਾਹੁੰਦੀ ਹੈ ਤਾਂ ਕੁੜੀ ਦੇ ਪੜ੍ਹਾਈ ਦਾ ਖਰਚਾ ਚੱਕ ਲੈਣ। ਮੈਂ ਵੀਰ ਨੂੰ ਆਖਿਆ, ਮੈਂ ਕਿਹਾ ਮੇਰੀ ਗੱਲ ਸੁਣੋ, ਜੇ ਬੰਦਾ ਦੋਸ਼ੀ ਹੀ ਨਹੀਂ ਹੈਗਾ ਤਾਂ ਤੁਸੀਂ ਉਹਨੂੰ ਡੰਨ ਕਿਉਂ ਲਾਓਗੇ? ਜਦੋਂ ਤੁਸੀਂ ਉਹਨੂੰ ਡੰਨ ਲਾਓਗੇ, ਇਟ ਮੀਨ ਉਹ ਬੰਦਾ ਦੋਸ਼ੀ ਹੈ। ਤੋ ਤੁਸੀਂ ਉਹਦੇ ਤੇ ਇਸ ਤਰੀਕੇ ਨਾਲ ਪ੍ਰੈਸ਼ਰ ਨਾ ਬਣਾਓ, ਆਪਾਂ ਮਿਲ ਜੁਲ ਕੇ ਗੱਲ ਕਰਦੇ ਹਾਂ, ਆਪਾਂ ਕੁੜੀ ਨੂੰ ਵੀ ਮਿਲ ਲੈਂਦੇ ਹਾਂ। ਪਰ ਉਹ ਬੰਦਾ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਵਿਚਾਲੇ ਕੰਧ ਬਣ ਕੇ ਖੜਾ ਹੈਗਾ ਜੀ। ਔਰ ਅਸੀਂ ਉਹਨਾਂ ਦੇ ਪਿੰਡ ਤੱਕ ਅਪਰੋਚ ਕੀਤੀ ਹੈ, ਪਿੰਡ ਦੇ ਸਰਪੰਚ ਤੱਕ ਗਏ ਹੈਗੇ ਆ, ਉਹਨਾਂ ਨੂੰ ਇਹ ਗੱਲ ਕਰਨ ਵਾਸਤੇ ਗਏ, ਤੁਸੀਂ ਸਾਨੂੰ ਪਰਿਵਾਰ ਦੇ ਨਾਲ ਮਿਲਾਓ। ਸਰਪੰਚ ਸਾਹਿਬ ਨੇ ਸਾਡੇ ਬੈਠਿਆਂ ਤੇ ਉਹਨਾਂ ਨੂੰ ਫੋਨ ਕੀਤਾ ਕੁੜੀ ਦੇ ਪਿਤਾ ਜੀ ਨੂੰ। ਪਿਤਾ ਜੀ ਨੇ ਅੱਗੋਂ ਆਖਿਆ ਕਿ ਦਲ ਖਾਲਸਾ ਵਾਲੇ ਬੰਦੇ ਉਹ ਸਾਡੇ ਨਾਲ ਖੜੇ ਹੈਗੇ ਆ, ਉਹੀ ਫੈਸਲਾ ਕਰਨਗੇ। ਸਰਪੰਚ ਸਾਹਿਬ ਨੇ ਉਹਨਾਂ ਨੂੰ ਆਖਿਆ, ਕਹਿੰਦੇ ਤੁਹਾਡੇ ਪਰਿਵਾਰ ਦੇ ਵਿੱਚ ਅੱਗੇ ਵੀ ਜਦੋਂ ਕੋਈ ਮੈਟਰ ਹੁੰਦਾ ਹੈਗਾ ਤੇ ਅਸੀਂ ਵਿੱਚ ਇਨਵੋਲਵ ਹੁੰਦੇ ਆ, ਪਿੰਡ ਦੀ ਪੰਚਾਇਤ ਆਪਾਂ, ਵੀ ਤੁਸੀਂ ਸਾਨੂੰ ਕ੍ਰਾਸ ਕਰਕੇ ਇਦਾਂ ਨਾ ਕਰੋ, ਮਾਮਲੇ ਨੂੰ ਜ਼ਿਆਦਾ ਤੂਲ ਨਹੀਂ ਦੇਈਦੀ ਹੁੰਦੀ, ਐਵੇਂ ਕਿਸੇ ਦੀਆਂ ਗੱਲਾਂ ਵਿੱਚ ਬਹੁਤਾ ਨਹੀਂ ਆਈਦਾ ਹੁੰਦਾ। ਪਰ ਉਹ ਕਹਿੰਦੇ ਕਿ ਨਹੀਂ ਜੀ, ਜੋ ਉਹ ਕਰਨਗੇ ਬਲਜਿੰਦਰ ਸਿੰਘ ਹੁਣੀ ਦਲ ਖਾਲਸਾ ਵਾਲੇ, ਸਾਨੂੰ ਉਹੀ ਮਨਜ਼ੂਰ ਆ ਤੇ ਉਹੀ ਸਾਰਾ ਕੁਝ ਹੋਊਗਾ। ਖੈਰ ਚਲੋ, ਅਸੀਂ ਉੱਥੋਂ ਵਾਪਸ ਆ ਗਏ। ਫਿਰ ਅਸੀਂ ਦੁਬਾਰਾ ਪਿੰਡ ਉਹਨਾਂ ਨਾਲ ਵੀ ਸੰਪਰਕ ਨਹੀਂ ਕੀਤਾ, ਕਿਉਂਕਿ ਜਦੋਂ ਉਹਨਾਂ ਨੇ ਗੱਲ ਹੀ ਨਹੀਂ ਮੰਨੀ ਉਹਨਾਂ ਦੀ। ਉਸ ਤੋਂ ਬਾਅਦ ਫਿਰ ਜਿਹੜੇ ਦਲ ਖਾਲਸਾ ਦੇ ਮੇਨ ਸ਼ਹਿਰ ਦੇ ਆਗੂ ਹੈਗੇ ਆ, ਅਸੀਂ ਉਹਨਾਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ। ਉਹ ਸਾਡੇ ਸੰਪਰਕ ਵਾਲੇ ਆ, ਸਾਡੇ ਸਾਰੇ ਮਿੱਤਰ ਪਿਆਰੇ ਹੈਗੇ। ਅਸੀਂ ਉਹਨਾਂ ਨੂੰ ਦੱਸਿਆ ਕਿ ਤੁਸੀਂ ਜਿਸ ਸ਼ਖਸ ਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਹੈਗਾ, ਉਹ ਬੰਦਾ ਇਹੋ ਜਿਹੀਆਂ ਹਰਕਤਾਂ ਕਰ ਰਿਹਾ ਹੈਗਾ, ਵਿੱਚ ਪੈਸਿਆਂ ਦੀ ਡਿਮਾਂਡ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ, ਝੂਠ ਬੋਲਿਆ ਜਾ ਰਿਹਾ। ਸਾਨੂੰ ਮਿਲਣ ਦੀ ਗੱਲ ਕੀਤੀ ਕਿ ਆਪਾਂ ਤੁਹਾਨੂੰ ਮਿਲਾਂਗੇ। ਸਿੰਘ ਸਭਾ ਗੁਰਦੁਆਰਾ ਸਾਹਿਬ ਇਸੇ ਜਗ੍ਹਾ ਦੇ ਉੱਪਰ ਆਪਾਂ ਬੈਠੇ ਰਹੇ, 2.5 ਘੰਟੇ ਬੈਠੇ ਰਹੇ, ਪਰ ਉਹ ਬੰਦਾ ਸਾਨੂੰ ਕਹਿ ਕੇ ਵੀ ਨਹੀਂ ਆਇਆ। ਉਸ ਤੋਂ ਜਿਹੜੀ ਲਾਸਟ ਗੱਲ ਹੈਗੀ ਨਾ, ਤੁਸੀਂ ਮੈਨੂੰ ਜਦੋਂ ਨਾ, ਮੈਂ ਵੀ ਇੱਕ ਪੱਤਰਕਾਰ ਵੀ ਹੈਗਾ ਆ, ਆਪਾਂ ਜਦੋਂ ਨਾ ਚੀਜ਼ਾਂ ਨੂੰ ਦੇਖਦੇ ਆ, ਬਾਰ-ਬਾਰ ਸਿੱਖ ਜਥੇਬੰਦੀਆਂ ਸੱਦ ਰਹੀਆਂ ਨੇ ਕਿ ਆਓ ਆਪਾਂ ਮਿਲ ਬੈਠ ਕੇ ਇਨਵੈਸਟੀਗੇਸ਼ਨ ਕਰੀਏ, ਗੱਲ ਕਰੀਏ, ਉਹਦਾ ਨਾ ਆਉਣਾ, ਇੱਥੇ ਸਾਨੂੰ ਟਾਈਮ ਦੇ ਕੇ ਨਾ ਆਉਣਾ। ਦਲ ਖਾਲਸਾ ਵਾਲੇ ਆਪਣੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਸੱਦਦੇ ਆ ਕਿ ਆਓ ਭਾਈ ਸਾਡੇ ਤੁਸੀਂ ਜ਼ਿਲ੍ਹਾ ਪ੍ਰਧਾਨ ਹੈਗੇ ਆ। ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਵੀ ਉਸ ਬੰਦੇ ਦੇ ਵੱਲੋਂ ਬੀਤੀ ਕੱਲ ਇੱਕ ਮੀਡੀਆ ਨੂੰ ਬਾਈਟ ਦਿੱਤੀ ਗਈ, ਇੱਕ ਚੈਨਲ ਨੂੰ। ਬਾਈਟ ਦੇ ਵਿੱਚ ਜਿਹੜੀਆਂ ਗੱਲਾਂ ਬੋਲੀਆਂ ਗਈਆਂ ਨੇ, ਜਦੋਂ ਉਹ ਗੱਲਾਂ ਨੂੰ ਮੈਂ ਵੇਖਦਾ ਨਾ, ਧਿਆਨ ਦੇ ਨਾਲ ਸੁਣਦਾ, ਮੈਨੂੰ ਇਹ ਮਹਿਸੂਸ ਹੁੰਦਾ ਹੈਗਾ ਕਿ ਕੁੜੀ ਵਾਲਾ ਜਿਹੜਾ ਮੈਟਰ ਵਾ, ਉਹਨੂੰ ਆਧਾਰ ਬਣਾ ਕੇ ਟਾਰਗੇਟ ਕੀਤਾ ਜਾ ਰਿਹਾ ਸਿੱਖ ਕੌਮ ਨੂੰ। ਮਸਲਨ ਜਦੋਂ ਉਹ ਇਹ ਗੱਲ ਬੋਲਦੇ ਹੈਗੇ ਆ ਕੁੜੀ ਦੇ ਬਾਪੂ ਜੀ, ਉਹ ਕਹਿੰਦੇ ਬਈ ਸਾਡਾ ਸਿੱਖ ਕੌਮ ਤੋਂ ਹੁਣ ਵਿਸ਼ਵਾਸ ਉੱਡ ਗਿਆ ਹੈ। ਮੈਂ ਉਸ ਵੇਲੇ ਬਲਜਿੰਦਰ ਸਿੰਘ ਨੂੰ ਸਵਾਲ ਕਰਨਾ ਚਾਹੁੰਦਾ ਕਿ ਭਲਿਆ ਤੂੰ ਵੀ ਤਾਂ ਸਿੱਖ ਹੀ ਹੈ, ਤੂੰ ਲਾਗੇ ਖੜਾ ਹੋ ਕੇ ਇਹ ਗੱਲ ਉਹਦੇ ਬਾਪੂ ਜੀ ਦੇ ਕੋਲੋਂ ਕਿੱਦਾਂ ਸੁਣ ਰਿਹਾ? ਜੇ ਤੈਨੂੰ ਇਹ ਲੱਗਦਾ ਹੈਗਾ ਕਿ ਆਹ ਸਾਰੀਆਂ ਜਥੇਬੰਦੀਆਂ, ਆਪਾਂ ਸਾਰੇ ਅਸੀਂ ਗਲਤ ਬੰਦੇ ਦਾ ਸਾਥ ਦੇ ਰਹੇ ਹਾਂ, ਜੇ ਤੁਹਾਨੂੰ ਲੱਗਦਾ ਕਿ ਵੀ ਤੁਸੀਂ ਸਿੱਖ ਹੈਗੇ ਹੋ ਵਧੀਆ, ਤੁਸੀਂ ਉਸ ਵੇਲੇ ਉਹਨੂੰ ਕਿਉਂ ਨਹੀਂ ਟੋਕਿਆ ਕਿ ਤੇਰਾ ਸਿੱਖ ਕੌਮ ਤੋਂ ਵਿਸ਼ਵਾਸ ਕਿੱਦਾਂ ਉੱਡ ਗਿਆ, ਮੈਂ ਤੇਰੇ ਨਾਲ ਖੜਾ ਹੈਗਾ? ਕੀ ਤੁਸੀਂ ਫਿਰ ਮੈਨੂੰ ਉਹਨੇ ਇਹ ਵੀ ਗੱਲ ਆਖੀ ਸੀ, ਕਹਿੰਦਾ ਵੀ ਮੇਰੇ ਮਨ ਨੂੰ ਇਹ ਗੱਲ ਖਾ ਗਈ ਜਦੋਂ ਕੁੜੀ ਦੀ ਮਾਂ ਨੇ ਇਹ ਗੱਲ ਆਖੀ ਕਿ ਅੰਮ੍ਰਿਤਧਾਰੀ ਬੰਦੇ, ਸਾਬਤ ਸੂਰਤ ਬੰਦੇ, ਲੰਬੀਆਂ ਦਾੜ੍ਹੀਆਂ ਵਾਲੇ ਬੰਦੇ, ਉਹ ਇਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ। ਇਹ ਗੱਲ ਮੇਰੇ ਮਨ ਨੂੰ ਟੁੰਬ ਗਈ। ਮੈਂ ਉਸ ਸ਼ਖਸ ਨੂੰ ਵੀ ਇਹ ਗੱਲ ਕਹੀ ਸੀ, ਹੁਣ ਮੈਂ ਫਿਰ ਕਹਿਣਾ ਕਿ ਭਾਈ ਤੂੰ ਉਹਨੂੰ ਇਹ ਸਵਾਲ ਕਿਉਂ ਨਾ ਕੀਤਾ ਕੁੜੀ ਦੀ ਮਾਤਾ ਜੀ ਨੂੰ ਵੀ ਤੁਸੀਂ ਅਫਰੀਕਨ ਗੋਰੇ ਹੋ, ਤੁਸੀਂ ਕ੍ਰਿਸਚਨ ਹੋ, ਤੁਸੀਂ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਹੋ, ਤੁਹਾਡੇ ਨਾਂ ਦੇ ਪਿੱਛੇ ਵੀ ਕੌਰ ਲੱਗਦਾ। ਮੈਂ ਕੁੜੀ ਦਾ ਨਾਮ ਨਹੀਂ ਬੋਲੂੰਗਾ, ਮੈਂ ਪਿੰਡ ਵੀ ਨਹੀਂ ਦੱਸ ਰਿਹਾ ਹੈਗਾ, ਕੁੜੀ ਦੇ ਪਿਤਾ ਜੀ ਤੇ ਮਾਤਾ ਜੀ ਦਾ ਨਾਮ ਵੀ ਦੱਸ ਰਿਹਾ। ਉਹ ਵੀ ਸਰਦਾਰ ਪਰਿਵਾਰ ਦੇ ਨਾਲ ਸੰਬੰਧਿਤ ਹੈਗੇ ਨੇ, ਪਰ ਉਹ ਉੱਥੇ ਵੀ ਚੁੱਪ ਰਿਹਾ ਹੈਗਾ। ਫਿਰ ਬਜਰੰਗ ਦਲ ਦੇ ਬੰਦੇ ਨਾਲ ਖੜਦੇ ਹੈਗੇ ਆ। ਕੱਲ ਜਿਹੜੀ ਬਾਈਟ ਦਿੱਤੀ ਆ ਕਿਸੇ ਮੀਡੀਆ ਨੂੰ, ਉਹਦੇ ਵਿੱਚ ਜਿਹੜੇ ਲਫ਼ਜ਼ ਬੋਲੇ ਗਏ ਨਾ ਜੀ, ਉਹ ਤੋਂ ਇਹ ਗੱਲ ਪਤਾ ਲੱਗਦੀ ਹੈਗੀ ਆ ਕਿ ਕੁੜੀ ਵਾਲੇ ਮਾਮਲੇ ਨੂੰ ਪਰਿਵਾਰ ਪਤਾ ਨਹੀਂ ਕਿਹੋ ਜਿਹਾ ਹੈਗਾ, ਉਹਨਾਂ ਨੂੰ ਵਿਚਾਰੇ ਨੂੰ ਵਰਤ ਕੇ ਜਿੱਦਾਂ ਕਹਿ ਲਓ ਉਹ ਇੱਕ ਸਿਆਸਤ ਖੇਡ ਰਹੇ ਕਿ ਰਾਜਨੀਤੀ ਖੇਡੀ ਜਾ ਰਹੀ ਹੈ ਉਹਨਾਂ ਵੱਲੋਂ, ਸਿੱਖ ਕੌਮ ਨੂੰ ਟਾਰਗੇਟ ਕੀਤਾ ਜਾ ਰਿਹਾ। ਸਾਡਾ ਸਿੱਖੀ ਤੋਂ ਭਰੋਸਾ ਉੱਡ ਗਿਆ, ਸਿੱਖ ਜਥੇਬੰਦੀਆਂ ਗਲਤ ਬੰਦੇ ਦੇ ਨਾਲ ਖੜ ਗਈਆਂ, ਜਦੋਂ ਕਿ ਸਿੱਖ ਜਥੇਬੰਦੀਆਂ ਅਸੀਂ ਸਾਰੇ ਬਾਰ-ਬਾਰ ਉਹਨਾਂ ਨੂੰ ਸੱਦਾ ਦੇ ਰਹੇ ਹੈਗੇ, ਅੱਜ ਵੀ ਸੱਦਾ ਦੇ ਰਹੇ ਆ, ਪਰ ਹਾਲਾਂਕਿ ਹੁਣ ਹੱਦ ਬੰਨੇ ਟੱਪ ਚੁੱਕੇ ਹੈਗੇ ਆ। ਉਸ ਸ਼ਖਸ ਨੂੰ ਇਸ ਗੱਲ ਦੀ ਵੀ ਪਰਵਾਹ ਨਹੀਂ ਹੈਗੀ ਵੀ ਤੁਸੀਂ ਬਾਈਟ ਦੇ ਰਹੇ ਹੋ ਤੇ ਦੂਜੀਆਂ ਜਥੇਬੰਦੀਆਂ ਵਾਲੇ ਜਾਂ ਜਿਹਦੇ ਤੁਸੀਂ ਦੋਸ਼ ਲਾ ਰਹੇ ਹੋ, ਉਹ ਵੀ ਬੰਦੇ ਦਾ ਪ੍ਰੈਸ ਕਾਨਫਰੰਸ ਕਰਨਗੇ ਨਾ, ਫਿਰ ਉਹ ਵੀ ਮਾਮਲਾ ਸਾਹਮਣੇ ਲੈ ਕੇ ਆਉਣਗੇ। ਮਤਲਬ ਉਹਨਾਂ ਨੂੰ ਕੁੜੀ ਦੀ ਵੀ ਬਦਨਾਮੀ ਦੀ ਕੋਈ ਫਿਕਰ ਨਹੀਂ ਹੈਗੀ, ਉਹ ਸਿੱਖ ਕੌਮ ਨੂੰ ਟਾਰਗੇਟ ਕਰ ਰਹੇ ਹੈਗੇ ਆ। ਸੋ ਅਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਦੋਂ ਵੀ ਕਿਸੇ ਦੇ ਨਾਲ ਵੀ ਧੱਕਾ ਹੁੰਦਾ ਹੈਗਾ, ਭਾਵੇਂ ਕੁੜੀ ਹਿੰਦੂ ਦੀ ਹੈ, ਭਾਵੇਂ ਮੁਸਲਮਾਨ ਦੀ ਹੈ, ਭਾਵੇਂ ਸਿੱਖ ਦੀ, ਭਾਵੇਂ ਕਿਸੇ ਦੀ ਵੀ ਹੈਗੀ ਆ, ਅਸੀਂ ਉਹਦੇ ਹੱਕ ਦੇ ਵਿੱਚ ਖੜਦੇ ਆ, ਪੂਰੀ ਤਰ੍ਹਾਂ ਖੜਦੇ ਆ। ਕੀ ਇਦਾਂ ਹੋ ਸਕਦਾ ਕਿ ਆਪਾਂ ਇਸ ਕੁੜੀ ਦੇ ਹੱਕ ਦੇ ਵਿੱਚ ਨਾ ਖੜਦੇ ਜੇ ਸਾਰਾ ਕੁਝ ਠੀਕ ਠਾਕ ਹੁੰਦਾ? ਸੋ ਉਹਨਾਂ ਵੱਲੋਂ ਟਾਰਗੇਟ ਕੀਤਾ ਜਾ ਰਿਹਾ। ਅਸੀਂ ਇਹ ਜਿਹੜੀ ਗੱਲ ਹੈਗੀ ਆ ਜਮਾਂ ਹੀ ਬਰਦਾਸ਼ਤ ਨਹੀਂ ਕਰਾਂਗੇ। ਔਰ ਪੱਤਰਕਾਰ ਵੀਰ ਨੂੰ ਵੀ ਕਹਿਣਾ ਚਾਹੂੰਗਾ, ਜਿਹੜਾ ਵੀ ਉਹਨਾਂ ਨਾਲ ਕੋਈ ਸਵਾਲ ਕਰਦਾ ਹੈਗਾ, ਸਵਾਲ ਕਰਨੇ ਵੀ ਸਿੱਖੋ, ਕ੍ਰਾਸ ਕੁਐਸਚਨਿੰਗ ਵੀ ਕਰਨੀ ਸਿੱਖੋ। ਸਵਾਲਾਂ ਦੇ ਵਿੱਚੋਂ ਜਦੋਂ ਅਗਲਾ ਜਵਾਬ ਦਿੰਦਾ ਹੈਗਾ, ਜਵਾਬ ਦੇ ਵਿੱਚੋਂ ਸਵਾਲ ਕੱਢ ਕੇ ਅਗਲੇ ਨੂੰ ਸਵਾਲ ਕਰੋ। ਉਸ ਪੱਤਰਕਾਰ ਨੇ ਉਹਨਾਂ ਨੂੰ ਇਦਾਂ ਦਾ ਕੋਈ ਸਵਾਲ ਨਹੀਂ ਕੀਤਾ ਹੈਗਾ ਕਿ ਤੁਸੀਂ ਆਪਣੇ ਤੌਰ ਤੇ ਜਥੇਬੰਦੀਆਂ ਨਾਲ ਸੰਪਰਕ ਕੀਤਾ। ਉਸ ਪੱਤਰਕਾਰ ਨੇ ਕੋਈ ਇਦਾਂ ਦਾ ਸਵਾਲ ਨਹੀਂ ਕੀਤਾ ਕਿ ਤੁਸੀਂ ਆਪਣੇ ਤੌਰ ਦੇ ਉੱਪਰ ਜੇਪੀ ਸਿੰਘ ਨੂੰ ਮਿਲੇ। ਉਸ ਪੱਤਰਕਾਰ ਨੇ ਕੋਈ ਇਦਾਂ ਦਾ ਸਵਾਲ ਨਹੀਂ ਕੀਤਾ ਕਿ ਤੁਸੀਂ ਆਪਣੇ ਤੌਰ ਦੇ ਉੱਪਰ ਜਾ ਕੇ ਇਨਵੈਸਟੀਗੇਸ਼ਨ ਕੀਤੀ। ਪੁਲਿਸ ਦੇ ਉੱਪਰ ਸਾਨੂੰ ਭਰੋਸਾ ਹੈਗਾ, ਪੁਲਿਸ ਮਾਮਲੇ ਦੀ ਛੇਤੀ ਤੋਂ ਛੇਤੀ ਜਾਂਚ ਕਰਕੇ ਇਹਨੂੰ ਕਿਸੇ ਪਾਰ ਪੱਤਣ ਲਾਵੇ ਤਾਂ ਜੋ ਇਹ ਮਾਮਲਾ ਹੋਰ ਜ਼ਿਆਦਾ ਨਾ ਭਖੇ। ਧੰਨਵਾਦ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.